ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਜਗਜੀਤ ਸਿੰਘ ਡੱਲ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਡੱਲ, ਜਿੱਥੇ ਕਿ ਘਰ ਦੇ ਵਿੱਚ ਪਹਿਲਾਂ ਹੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਜਿਹੜੇ ਘਰ ਦੇ ਹਾਲਾਤ ਆ। ਤੇ ਇੱਕ ਇਹਨਾਂ ਦਾ ਬੇਟਾ, ਇਹ ਦੋ ਸਿਸਟਰ ਸੀ, ਸਿਸਟਰ ਵੀ ਜਿਹੜੀ ਉਹਦੀਆਂ ਵੀ ਕਿਡਨੀਆਂ ਖਰਾਬ ਹੋ ਗਈਆਂ, ਉਹਦਾ ਵੀ ਇਲਾਜ ਨਹੀਂ ਹੋਇਆ ਤੇ ਉਹ ਵੀ ਜਿਹੜੀ ਉਹ ਦੁਨੀਆ ਤੋਂ ਚੱਲ ਵਸੀ। ਹੁਣ ਇੱਕ ਇਹਨਾਂ ਦਾ ਬੇਟਾ ਏ, ਇੱਕ ਸਾਲ ਲਗਾਤਾਰ ਹੋ ਗਿਆ ਜਿਹੜਾ ਉਹ ਗੁਰਦਿਆਂ ਦੀ ਬਿਮਾਰੀ ਨਾਲ ਜੂਝ ਰਿਹਾ ਤੇ ਅੱਜ ਸੱਤ ਮਹੀਨੇ ਹੋ ਗਏ ਆ ਪਰਿਵਾਰ ਦੇ ਦੱਸਣ ਮੁਤਾਬਕ ਕਿ Pgi ਚੰਡੀਗੜ੍ਹ ਦੇ ਵਿੱਚ ਇਹ ਪਰਿਵਾਰ ਰੋਲ ਰਿਹਾ ਏ। ਤੇ ਰੋਲ ਕਿਉਂ ਰਿਹਾ ਹੈ? ਕਿਉਂਕਿ ਪੈਸੇ ਦੀ ਕਮੀ ਹੈ। ਤੇ ਜੇ ਸਰਕਾਰਾਂ ਦੀ ਗੱਲ ਕਰੀਏ ਤੇ ਵੱਡੇ ਵੱਡੇ ਦਾਅਵੇ ਕਰਦੀਆਂ ਸਰਕਾਰਾਂ ਕਿ ਸਰਕਾਰੀ ਹਸਪੀਟਲਾਂ ਦੇ ਵਿੱਚ ਹਰੇਕ ਇਲਾਜ ਹੈਗਾ, ਪਰ ਜੇ ਗੱਲ ਕੀਤੀ ਜਾਵੇ ਇਸ ਪਰਿਵਾਰ ਦੀ, ਇਹਨਾਂ ਨੂੰ ਆ ਕੇ ਕੋਈ ਪੁੱਛੇ ਵੀ ਕਿਹੋ ਜਿਹਾ ਜਿਹੜਾ ਇਲਾਜ ਹੁੰਦਾ, ਤੇ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਉਹ ਪਰਿਵਾਰ ਸੱਤ ਮਹੀਨੇ ਤੋਂ ਲਗਾਤਾਰ ਹਸਪੀਟਲਾਂ ਦੇ ਵਿੱਚ ਰੋਲ ਰਿਹਾ ਏ। ਸਰਕਾਰ ਦੀ ਆਸ ਉਹਨਾਂ ਛੱਡ ਦਿੱਤੀ। ਹੁਣ ਦਾਨੀ ਸੱਜਣ ਅਤੇ ਜੋ ਵੀ ਪਿੰਡ ਡੱਲ ਦੇ ਮੇਰੇ ਭਰਾ ਬਾਹਰ ਗਏ ਆ ਜਾਂ ਐਨ ਆਰ ਆਈ ਆ, ਜਾਂ ਆਪਾਂ ਕਹਿ ਲਈਏ ਕਿ ਜਿਹੜੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਵੱਡੇ ਵੱਡੇ ਲਾਉਣੇ ਆ, ਤੇ ਆ ਜਿਹੜਾ ਏ ਆ ਜੇ ਤੁਸੀਂ ਪੁੰਨ ਐਸ ਦਾ ਕੰਮ ਕਰਤਾ, ਇਹਦੋਂ ਵੱਡਾ ਕੋਈ ਪੁੰਨ ਨਹੀਂ। ਜੇ ਮਾਪਿਆਂ ਦਾ ਇੱਕ ਇਕੱਲਾ ਇਕੱਲਾ ਪੁੱਤ ਤੁਹਾਡੇ ਥੋੜੇ ਜਿਹੇ ਦਾਨ ਨਾਲ, ਤੁਹਾਡੇ ਥੋੜੇ ਜਿਹੇ ਜਿਹੜੀ ਆ ਉਹ ਖਰਚੇ ਨਾਲ ਬਚ ਜੇ, ਤੇ ਇਹਦੋਂ ਵੱਡਾ ਪੁੰਨ ਮੈਨੂੰ ਨਹੀਂ ਲੱਗਦਾ ਕੋਈ ਦੁਨੀਆ ਤੇ ਹੋਏਗਾ। ਪਰਿਵਾਰ ਦੇ ਨਾਲ ਅਸੀਂ ਬਾਕੀ ਗੱਲਬਾਤ ਵੀ ਕਰਦੇ ਆਂ। ਇਹਨਾਂ ਦਾ ਮੋਬਾਈਲ ਨੰਬਰ, ਅਕਾਊਂਟ ਨੰਬਰ ਅਤੇ ਸਕੈਨਰ ਵੀ ਅਸੀਂ ਜਿਹੜਾ ਉਹ ਇਸ ਵੀਡੀਓ ਦੇ ਵਿੱਚ ਪਾਵਾਂਗੇ ਤਾਂ ਜੋ ਇਸ ਕੀ ਨਾਂ ਭੈਣ ਜੀ ਤੁਹਾਡਾ?
ਮੇਰਾ ਨਾਂ ਰਾਜਵੰਤ ਕੌਰ।
ਕਿਹੜਾ ਪਿੰਡ ਜੀ?
ਪਿੰਡ ਸਾਡਾ ਡੱਲ।
ਕੀ ਮੁਸ਼ਕਲ ਆ?
ਮੁਸ਼ਕਲ ਸਾਨੂੰ ਇਹ ਆ ਵੀ ਸਾਡਾ ਬੱਚਾ ਬਿਮਾਰ ਹੋ ਗਿਆ ਵਾ, ਕਿਡਨੀਆਂ ਖਰਾਬ ਹੋ ਗਈਆਂ ਵਾ।
ਕਿੰਨਾ ਟਾਈਮ ਹੋ ਗਿਆ?
ਸਾਨੂੰ ਸਾਲ ਹੋ ਗਿਆ ਵਾ।
ਤੇ ਹੁਣ ਕਿੱਥੇ ਆ?
ਹੁਣ ਅਸੀਂ Pgi ਗੁਰਦ ਉੱਥੇ ਲੈ ਕੇ ਗਏ ਵਾ ਹਸਪੀਟਲ। ਉਹਨਾਂ ਨੇ ਕਿਹਾ ਵੀ ਇਹਦੇ ਜੇ ਕਿਡਨੀ ਪੈ ਜਾਊਗੀ ਤੇ ਫਿਰ ਇਹਦੀ ਜਾਨ ਬਚਣੀ ਆ, ਨਹੀਂ ਤੇ ਜਾਨ ਨਹੀਂ ਬਚ ਸਕਦੀ।
ਕਿੰਨੇ ਮਹੀਨੇ ਹੋ ਗਏ ਤੁਹਾਨੂੰ ਜਿਹੜਾ ਹਸਪੀਟਲ ਦੇ ਵਿੱਚ ਰਹਿੰਦਿਆਂ ਨੂੰ?
ਸਾਨੂੰ ਉੱਥੇ ਸੱਤ ਅੱਠ ਮਹੀਨੇ ਹੋ ਗਏ ਆ।
ਇਸ ਹਸਪੀਟਲ ਹੀ?
ਹਾਂਜੀ।
ਹੁਣ ਕੀ ਮੁਸ਼ਕਲ, ਕਿਉਂ ਨਹੀਂ ਇਲਾਜ ਹੋਣ ਡਿਆ?
ਇਲਾਜ ਸਾਡਾ ਇੱਕ ਤਾਂ ਪੈਸਿਆਂ ਦੁੱਖੋਂ ਨਹੀਂ ਹੋਣ ਦਿਆ ਤੇ ਇੱਕ ਵੀ ਉਹ ਕਹਿੰਦੇ ਆ ਵੀ ਤੁਹਾਡਾ ਵੀ ਕਾਰਡ ਨਹੀਂ ਚੱਲਦਾ ਪੰਜ ਲੱਖ ਵਾਲਾ।
ਤੇ ਅ, ਤੁਹਾਡੇ ਪਤੀ ਜਾਂ ਕੋਈ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਤੀ ਪਰ ਸਾਡਾ ਦੋ ਹਜ਼ਾਰ ਚੌਦਾਂ ਦਾ ਪੂਰਾ ਹੋਇਆ ਵਾ ਤੇ ਹੁਣ ਦਾਦੀ ਦਾਦਾ ਕੋਈ ਨਹੀਂ ਹੈਗਾ, ਉਹ ਵੀ ਪੂਰੇ ਹੋਏ ਵਾ। ਉਹਨਾਂ ਦੀ ਭੈਣ ਵੱਡੀ, ਉਹ ਵੀ ਪੂਰੀ ਹੋ ਗਈ ਆ। ਸਾਡਾ ਕੋਈ ਪਿੱਛੇ ਨਹੀਂ ਹੈਗਾ।
ਕੀ ਹੋਇਆ?
ਉਹਨੂੰ ਵੀ ਇਹੋ ਹੀ ਨੁਕਸ ਬਣ ਗਿਆ ਸੀ ਤੇ ਉਹ ਜਵਾਈ ਵੀ ਪੂਰਾ ਹੋ ਗਿਆ। ਹਾਂਜੀ।
ਜਵਾਈ ਵੀ ਪੂਰਾ ਹੋ ਗਿਆ ਤੇ ਧੀ ਵੀ ਪੂਰੀ ਹੋ ਗਈ।
ਹੁਣ ਪਰਿਵਾਰ ਦੇ ਵਿੱਚ ਫਿਰ ਕੌਣ ਹੈ ਕਮਾਉਣ ਵਾਲਾ?
ਕੋਈ ਵੀ ਨਹੀਂ। ਉਹ ਧੀ ਮਾੜਾ ਮੋਟਾ ਇੱਥੇ ਭਿੱਖੀਵਿੰਡ ਤੱਕ ਕੰਮ ਕਰਦੀ ਸੀ ਤੇ ਉਹ ਹੁਣ ਜਦੋਂ ਦੇ ਬਿਮਾਰ ਹੋ ਗਿਆ, ਉਹ ਵੀ ਬਹਿ ਗਈ ਘਰੇ, ਉਹ ਵੀ ਧੱਕੇ ਖਾਂਦੀ ਫਿਰਦੀ।
ਕੀ ਮੰਗ ਕਰਦੇ?
ਮੰਗ ਸਾਡੀ ਇਹੋ ਹੀ ਆ ਵੀ ਸਾਡਾ ਪੁੱਤ ਬਚ ਜਾਵੇ, ਠੀਕ ਹੋ ਜਾਵੇ।
ਕਿ- ਕਦੋਂ ਉਹਨਾਂ ਕਿਹਾ ਵੀ ਜਿਹੜਾ ਅਹ, ਉਹਦਾ ਆਪਰੇਟ ਹੋਏਗਾ?
ਫੇਰ ਉਹ ਉਹ ਕਹਿੰਦੇ ਵੀ ਤੁਹਾਡਾ ਮਹੀਨੇ ਤੱਕ ਹੋ ਜਾਊਗਾ।
ਤੇ ਬਸ ਕਮੀ ਇਹੋ ਹੀ ਆ ਵੀ ਪੈਸੇ ਨਹੀਂ ਹੈਗੇ। ਹਾਂਜੀ, ਕੀ ਨਾ ਵੀਰ ਜੀ?
ਮੇਰਾ ਨਾਮ ਸਤਨਾਮ ਸਿੰਘ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਇਹ ਕੀ ਮੁਸ਼ਕਲ ਇਸ ਪਰਿਵਾਰ?
ਮੁਸ਼ਕਲ ਤੁਸੀਂ ਆਪ ਹੀ ਪਹਿਲਾਂ ਦੱਸਤੀ ਆ, ਮੁਸ਼ਕਲ ਇਸ ਪਰਿਵਾਰ ਦੀ ਬਹੁਤ ਵੱਡੀ ਹੈ। ਇਹ ਵਿਧਵਾ ਜਨਾਨੀ ਆ, ਬੀਸੀ ਪਰਿਵਾਰ ਨਾਲ ਸੰਬੰਧ ਰੱਖਦੀ ਹੈ ਤੇ ਇਹਨਾਂ ਦੇ ਲੜਕਾ ਜਿਹੜਾ ਕਿਡਨੀਆਂ ਦੇ ਮਰੀਜ਼ ਆ, ਜੋ ਕਿ Pgi ਚੰਡੀਗੜ੍ਹ ਦਾਖਲ ਨੇ ਤੇ ਪੈਸੇ ਦੀ ਕਮੀ ਨਾਲ ਗਰੀਬ ਪਰਿਵਾਰ ਘਰ ਘਰ ਤਰਲੇ ਮਾਰ ਰਿਹਾ ਹੈ। ਤੇ ਸਾਡੀ ਤੇ ਇਹੋ ਬੇਨਤੀ ਆ ਐਨ ਆਰ ਆਈ ਔਰ ਪਿੰਡ ਦੇ ਵਾਸੀਆਂ ਨੂੰ ਵੀ ਇਹ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ, ਜਿੰਨੇ ਜੋਗਾ ਹੈਗਾ ਕੋਈ ਪਰਿਵਾਰ ਦੀ ਮਦਦ ਕੀਤੀ ਜਾਵੇ। ਬਹੁਤ ਹੀ ਹਾਲਾਤ ਮਾੜੇ ਆ, ਕੱਲੀ ਭੈਣ, ਕੱਲਾ ਭਰਾ। ਪਰਿਵਾਰ ਵੱਲੋਂ ਇਸ ਭੈਣ ਦੀ ਦਸ ਹਜ਼ਾਰ ਨਾਲ ਮਦਦ ਕੀਤੀ ਜਾਂਦੀ ਹੈ ਤੇ ਸਾ- ਸਾਡੇ ਵੱਲੋਂ ਅਪੀਲ ਹੈ ਕਿ ਸਾਰਿਆਂ ਨੂੰ ਕਿ ਇਸ ਭੈਣ ਦੀ ਮਦਦ ਕੀਤੀ ਜਾਵੇ। ਓਕੇ।
ਸਾਡੇ ਨਾਲ ਦਸ ਹਜ਼ਾਰ ਰੁਪਏ ਦੀ ਫੌਜੀ ਨੇ ਮਦਦ ਕੀਤੀ ਵਾ, ਸਤਨਾਮ ਸਿੰਘ ਜੀ, ਤੇ ਸ- ਸਾਨੂੰ ਅਸੀਂ ਚਾਹੁੰਦੇ ਆ ਵੀ ਇਸੇ ਤਰ੍ਹਾਂ ਸਾਡੀ ਮਦਦ ਕੀਤੀ ਜਾਵੇ, ਅਸੀਂ ਉਹਨਾਂ ਦੇ ਧੰਨਵਾਦ ਹੋਵਾਂਗੇ।